ਕਿੱਦਾਂ ਦੀ ਸਿਹਤ ਹੈ ਸੀਐਮ ਸਾਹਿਬ ਦੀ?
Mann ਸਾਹਿਬ ਤੇ ਠੀਕ ਹੈ, ਦਿਹਾੜੀ ਡੰਗ ਵਿੱਚ ਉਹਨਾਂ ਨੂੰ ਛੁੱਟੀ ਵੀ ਮਿਲ ਜੂਗੀ। ਕੁਛ ਅੱਜ ਟੈਸਟ ਟੂਸਟ ਕਰਾਉਣ ਵਾਸਤੇ ਹੁਣ ਗਏ ਨੇ।
ਅ, ਅੱਜ ਛੁੱਟੀ ਦੇ ਕੋਈ ਚਾਂਸ ਲੱਗ ਰਹੇ ਨੇ ਜੀ?
ਅੱਜ ਹੋ ਜਾਣੀ ਚਾਹੀਦੀ ਹੈ ਨਿਕਲ ਤੱਕ ਤਕਰੀਬਨ।
ਅੱਛਾ ਜੀ, ਗੱਲਬਾਤ ਤੁਹਾਡੀ ਹੋ ਪਾਈ ਸੀਐਮ ਸਾਹਿਬ ਨਾਲ?
ਹੁਣ ਇਹੀ ਹੋਇਆ ਸੀ ਵੀ ਟੈਸਟ ਕਰਾਉਣ ਚੱਲੇ ਹਾਂ ਅਸੀਂ ਉਧਰ ਤੋਂ।
ਅੱਛਾ ਜੀ।
ਹਾਂ
ਤੁਸੀਂ ਪੰਜਾਬ ਦੇ ਹਾਲਾਤਾਂ ਦੀ ਗੱਲ ਕੀਤੀ ਹੁਣ ਪੰਜਾਬ ਦੇ ਹਾਲਾਤ ਦੱਸੇ
ਨਹੀਂ ਜੀ, ਉਹ ਉਹ ਟੈਸਟ ਕਰਾਉਣ ਚੱਲੇ ਸੀਗੇ, ਉਹ ਨਿਕਲੇ ਸੀਗੇ ਉਹਦੇ ਉੱਤੇ ਵੀ ਵੇਲ ਤੇ ਬਸ ਫਤਿਹ ਹੀ ਆ ਜੀ ਗੱਲਬਾਤ ਹੋ ਜੂਗੀ ਜੀ।
ਅੱਛਾ, ਅੱਜ ਕੋਈ ਗੱਲਬਾਤ ਨਹੀਂ ਹੋਈ ਜੀ ਫਿਰ? ਕੋਈ ਗੱਲਬਾਤ ਨਹੀਂ ਹੋਈ। ਕਹਿ ਰਹੇ ਹੈ ਕਿ ਅੱਜ ਛੁੱਟੀ ਵੀ ਮਿਲ ਜਾਏਗੀ, ਅੱਜ ਛੁੱਟੀ ਹੋ ਜਾਏਗੀ।
ਉਹ ਕਹਿੰਦੇ ਸੀ ਨਾ, ਫਿਰ ਉਹ ਡਾਕਟਰ ਕਹਿੰਦੇ ਵੀ ਅਸੀਂ ਉਧਰ ਚੱਲੇ ਆ ਜੀ, ਫਿਰ ਰੋਕਿਆ ਨਹੀਂ ਉਹਨਾਂ।
ਕੰਗ ਜੀ, ਤੁਸੀਂ ਮਿਲ ਕੇ ਆਏ ਹੋ, ਖੁੱਡੀਆਂ ਸਾਹਿਬ ਗਏ ਸੀਗੇ ਨਾਲ, ਤੇ ਤੁਸੀਂ ਵੀ ਦੱਸ ਦਿਓ ਕਿ ਅੱਜ ਕੀ
ਸਰ ਥੋੜੇ
ਉਹ ਟੈਸਟ ਟੈਸਟ
ਗੱਲਬਾਤ ਹੋਈ ਔਰ ਇੱਥੋਂ ਹੀ ਥੋੜ੍ਹਾ ਜਿਹਾ।
ਟੈਸਟ ਕਰਾਉਣ ਹੀ ਗਏ ਆ ਨਾ ਜੀ ਉਹ, ਗੱਲਬਾਤ ਅੱਜ ਨਹੀਂ ਕੋਈ, ਬਸ ਫਤਿਹ ਬੁਲਾਈ।
ਕੰਗ ਸਾਹਿਬ, ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ?
ਨਹੀਂ, ਐਕਚੁਅਲ 'ਚ ਨਾ ਜਿਸ ਤਰ੍ਹਾਂ ਖੁੱਡੀਆਂ ਸਾਹਿਬ ਨੇ ਦੱਸਿਆ, ਉਹਨਾਂ ਦੇ ਕੁਝ ਟੈਸਟ ਹੋਣੇ ਸੀ, ਤੋ ਆਲਰੇਡੀ ਟੈਸਟ ਵਾਸਤੇ ਜਾ ਰਹੇ ਸੀ ਸਿਰਫ।
ਉਹ ਤਾਂ ਫਿਰ ਨਾਲ ਡਾਕਟਰਾਂ ਦੀ ਟੀਮ, ਉੱਥੇ ਖੜਨਾ ਵੀ ਚੰਗਾ ਨਹੀਂ ਲੱਗਦਾ।
ਪਰ ਡਾਕਟਰ ਸਾਹਿਬ ਨੇ ਕਿਹਾ ਵੀ ਅੱਜ ਸ਼ਾਮ ਤੱਕ ਮੋਸਟ ਪ੍ਰੋਬਬਲੀ ਛੁੱਟੀ ਅੱਜ ਹੋ ਜਾਊਗੀ। ਵੈਸੇ ਤੰਦਰੁਸਤ ਹੈ, ਐਸੀ ਕੋਈ ਗੱਲ, ਸਿਹਤ ਕਾਫੀ ਸੁਧਾਰ ਹੈ ਅੱਗੇ ਨਾਲੋਂ, ਸ਼ਾਮ
ਠੀਕ ਹੈ ਜੀ,
ਠੀਕ।
ਤੱਕ ਛੁੱਟੀ ਕਰ ਦੇਣਗੇ।
ਠੀਕ।
ਇੱਕ ਖੁੱਡੀਆਂ ਸਾਹਿਬ, ਜਦੋਂ ਪੀਐਮ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ, ਮੁੰਡੀਆਂ ਸਾਹਿਬ ਕਹਿੰਦੇ ਕਿ ਮੇਰੀ ਅੱਖਾਂ ਦੇ ਵਿੱਚ ਅਥਰੂ ਆ ਗਏ ਸੀ, ਜਿਸ ਢੰਗ ਦਾ ਵਤੀਰਾ ਉਹਨਾਂ ਦੇ ਨਾਲ ਪੀਐਮ ਸਾਹਿਬ ਦਾ ਸੀ,
ਕਹਿੰਦੇ ਮੋਬਾਈਲ ਫੜ ਕੇ ਰੱਖ ਲਏ ਜੀ ਸਾਡੇ, ਸਾਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਸਾਨੂੰ ਮੀਟਿੰਗਾਂ 'ਚ ਨਹੀਂ ਹਿੱਸਾ
ਅੱਗੇ ਨਹੀਂ ਜਾਣ ਦਿੱਤਾ, ਬੋਲਣ ਤੱਕ।
ਉਹ ਵੇਖੋ, ਮੋਬਾਈਲ ਵਗੈਰਾ ਤਾਂ ਮੈਨੂੰ ਨਹੀਂ ਪਤਾ ਕਿਸ ਹਿਸਾਬ ਸਾਰਿਆਂ ਦੇ ਰੱਖ ਲੈਂਦੇ ਨੇ।
ਲੈਣ ਦਿੱਤਾ ਗਿਆ।
ਤੋ ਜਿਹੜੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਫੇਰੀ ਸੀ ਨਾ, ਉਹ ਹਮਦਰਦੀ ਜੀ ਵਾਲੀ ਨਹੀਂ ਸੀ, ਬੇਗਾਨਗੀ ਜੀ ਵਾਲੀ ਸੀਗੀ। ਉਹਦਾ ਸਵਾਰ ਕੇ ਕੋਈ ਪੱਖ ਸੁਣਿਆ ਨਹੀਂ ਗਿਆ ਪੰਜਾਬ ਦਾ।
ਹੂੰ ਜੀ।
ਤੇ ਜਿਹੜਾ ਸੋਲਾਂ ਸੌ ਕਰੋੜ ਦਾ ਪੈਕੇਜ ਮਿਲਿਆ, ਲੱਗਦਾ ਵੀ ਕਿਉਂਕਿ ਦੋ ਹਜ਼ਾਰ ਕਰੋੜ ਦਾ ਤਾਂ ਵੈਸੇ ਹੀ ਨੁਕਸਾਨ ਹੋ ਗਿਆ।
ਨਹੀਂ ਜੀ, ਦੋ ਹਜ਼ਾਰ ਕਰੋੜ ਦਾ ਕਿਉਂ ਹੋਇਆ? ਵੀਹ ਹਜ਼ਾਰ, ਦੋ ਹਜ਼ਾਰ ਦਾ ਕਦੇ ਅਜਨਾਲੇ ਜ਼ਿਲ੍ਹੇ ਦਾ ਹੋ ਗਿਆ। ਅਜਨਾਲੇ ਜ਼ਿਲ੍ਹੇ ਦਾ ਉਹਨਾਂ ਨੇ ਅਜਨਾਲੇ ਹਲਕੇ ਦਾ ਜਿਹੜਾ ਦਿੱਤਾ ਸੀ ਨਾ। ਵੈਸੇ ਤੁਸੀਂ ਸੜਕਾਂ ਖਰਾਬ ਹੋ ਗਈਆਂ, ਬਿਲਡਿੰਗਾਂ ਖਰਾਬ ਹੋ ਗਈਆਂ, ਦੋ ਹਜ਼ਾਰ ਕਰੋੜ ਤੋਂ ਵੱਧ ਤਾਂ ਤੁਸੀਂ ਖੇਤੀ ਦਾ ਪੰਜ ਲੱਖ ਏਕੜ ਹੋ ਗਿਆ ਜੀ। ਪਸ਼ੂ ਕਿੰਨੇ ਆ, ਪੰਜਾਹ ਮੌਤਾਂ ਹੋ ਗਈਆਂ, ਪਚਵੰਜਾ ਦੇ ਨੇੜੇ ਪਹੁੰਚ ਗਈਆਂ ਹੈਗੀਆਂ। ਤੋ ਦੋ ਹਜ਼ਾਰ ਕਰੋੜ ਆਪਾਂ ਉਹਨੂੰ ਕਿਵੇਂ ਗਿਣਾਂਗੇ? ਵੈਸੇ ਦੋ ਹਜ਼ਾਰ ਪਿੰਡ ਪ੍ਰਭਾਵਿਤ ਹੋ ਗਿਆ, ਜੇ ਸੋਲਾਂ ਸੌ ਨੂੰ ਕਰੋ ਤਾਂ ਅੱਸੀ ਲੱਖ ਹੀ ਆ ਰਿਹਾ ਜੇ ਪਿੰਡ ਨੂੰ ਇੱਕ ਨੂੰ ਕਿਸੇ ਪਿੰਡਾਂ ਦੀ ਤੁਸੀਂ ਹਾਲਾਤ ਦੇਖੇ ਹੋਣੇ ਆ ਕਿਸ ਤਰ੍ਹਾਂ ਦੇ ਹੋ ਗਏ ਕਿ ਅੱਸੀ ਲੱਖ ਰੁਪਈਏ ਨਾਲ ਉਹਦਾ ਕੋਈ ਇੱਕ ਦੋ ਚਾਰ ਘਰਾਂ ਦਾ ਵੀ ਸੰਵਰਨਾ ਔਖਾ। ਗਰੀਬ ਲੋਕ ਉੱਜੜ ਗਏ ਆ, ਉਹਨਾਂ ਦੇ ਘਰ ਜਿਹੜੇ ਸਾਰੀ ਉਮਰ 'ਚ ਵਿਚਾਰਾ ਦੋ ਕਮਰੇ ਪਾਉਂਦਾ, ਤੇ ਉਹ ਉਹਨਾਂ ਦੇ ਵਾਸਤੇ ਸਰਕਾਰ ਕੁਛ ਕਰੂਗੀ ਤਾਂ ਤਾਂ ਹੀ।
ਕਹਿੰਦੇ ਹਿੰਦੀ ਸਮਝ ਨਹੀਂ ਆਉਂਦੀ ਪੀਐਮ ਦੀ, ਇਸ ਤਰ੍ਹਾਂ ਦੀ ਸ਼ਬਦਾਵਲੀ ਸੀ ਜੀ।
ਨਹੀਂ, ਉਸ ਤਰ੍ਹਾਂ ਉਹਨਾਂ ਨੇ ਜਦੋਂ ਮੰਤਰੀ ਜੀ ਨੇ ਕਿਹਾ ਨਾ ਵੀ, ਮੰਤਰੀ ਜੀ ਨੇ ਕਿਹਾ ਵੀ ਤੁਹਾਡਾ ਧੰਨਵਾਦ ਜਿਹੜਾ ਦੇ ਆ, ਪਰ ਇਹ ਬਹੁਤ ਥੋੜ੍ਹਾ ਹੈ, ਤੁਸੀਂ ਹੋਰ ਕਰੋ।
ਹੂੰ
ਤੋ ਕਹਿੰਦੇ ਮੈਂ ਹਿੰਦੀ 'ਚ ਬੋਲ ਦਿੱਤਾ, ਬਸ ਇੰਨਾ ਉਹਨਾਂ ਨੇ ਸਮਝ ਨਾ ਸਮਝ ਹਿੰਦੀ 'ਚ ਬੋਲ ਦਿੱਤਾ ਹੈਗਾ।
ਹੂੰ
ਹੁਣ ਉਹਨੂੰ ਕਿਵੇਂ ਵੀ ਲਾ ਲਓ, ਵੀ ਨਾ ਸਮਝ ਵਾਲੀ ਲਾ ਲਓ, ਸਮਝ ਵਾਲੀ ਲਾ ਲਓ।
ਹੂੰ
ਜੇ ਉਹੀ ਗੱਲ ਆ ਕਿ ਤਾਮਿਲਨਾਡੂ 'ਚ ਗਏ ਹੁੰਦੇ ਪ੍ਰਧਾਨ ਮੰਤਰੀ ਸਾਹਿਬ ਕਹਿ ਸਕਦੇ ਵੀ ਮੈਂ ਹਿੰਦੀ 'ਚ ਬੋਲ ਸਕਦਾ। ਉਹ ਤਾਂ ਜਿੱਥੋਂ ਦੀ ਭਾਸ਼ਾ ਉੱਥੋਂ ਦੀ ਬੰਦਾ ਬੋਲਣੀ ਚਾਹੂਗਾ ਬੋਲੂਗਾ। ਅਸੀਂ ਪੰਜਾਬੀ ਹਾਂ, ਪੰਜਾਬੀ ਤੇ ਪੰਜਾਬੀ ਹੋਣ ਦੇ ਮਾਣ ਹੈ। ਸਾਡਾ ਵਿਰਸਾ ਵੱਡਾ ਹੈ, ਸਾਡਾ ਸੱਭਿਆਚਾਰ ਵੱਡਾ ਹੈ,
ਹੂੰ
ਸਾਡੀਆਂ ਲਿਖਤਾਂ ਵੱਡੀਆਂ ਹੈ ਜੀ, ਉਹਦੇ 'ਚ ਤਾਂ ਕੋਈ ਸ਼ੱਕ ਨਹੀਂ।
ਹਾਂਜੀ।
ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਖੇਤੀਬਾੜੀ ਮੰਤਰੀ ਆਉਂਦੇ ਨੇ,
ਜੇ ਵਾਰਿਸ ਸ਼ਾਹ ਹੋਰੀ ਹੋਏ ਹੈ, ਬਾਬਾ ਬੁੱਲ੍ਹੇ ਸ਼ਾਹ ਹੋਰੀ ਹੋਏ ਹੈ, ਗੁਰੂ ਸਾਹਿਬਾਨ ਹੋਏ ਆ, ਪੰਜਾਬੀ ਗੁਰਮੁਖੀ ਬੋਲੀ ਲਿਪੀ ਨੂੰ ਤੇ ਪੰਜਾਬੀ ਬੋਲੀ ਨੂੰ ਤਾਂ ਬਹੁਤ ਵੱਡਾ ਸਥਾਨ ਮਿਲਿਆ ਹਰ ਇੱਕ ਥਾਂ ਤੇ, ਐਡੇ ਵੱਡੇ ਗ੍ਰੰਥ ਛਪੇ ਨੇ।
ਗਵਰਨਰ ਸਾਹਿਬ ਕਹਿ ਰਹੇ ਟੋਕਨ ਹੈ, ਐਡਵਾਂਸ ਟੋਕਨ ਆਇਆ ਵੀ ਜਿਹੜੇ ਰਾਹਤ ਕਾਰਜ ਚੱਲ ਰਹੇ ਹੈ ਤੇਜ਼ੀ ਨਾਲ ਚੱਲਣ, ਅੱਗੇ ਹੋਰ ਵੀ ਅਮਾਉਂਟ ਆਏਗਾ।
ਚਲੋ ਤਾਂ ਵੀ ਠੀਕ ਆ, ਅਸੀਂ ਤਾਂ ਉਮੀਦ ਕਰਦੇ ਹਾਂ ਹਮੇਸ਼ਾ ਪੰਜਾਬ ਇਸ ਦੇਸ਼ ਦੇ ਨਾਲ ਖੜਾ ਰਿਹਾ, ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਦੀ ਸੁਰੱਖਿਆ, ਜੇ ਇਹਦੇ 'ਚ ਭੁੱਖਮਰੀ ਵੀ ਸੀ ਦੇਸ਼ ਤਾਂ ਪੰਜਾਬ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਵੀ ਜਿਹੜਾ ਅਨਾਜ ਜੇ ਅਸੀਂ ਵਾਫਰ ਕੀਤਾ ਹੈਗਾ ਤਾਂ ਉਹ ਪੰਜਾਬ ਦਾ ਉਹਦੇ ਵਿੱਚ ਵੱਡਾ ਹਿੱਸਾ ਹੈ।
ਜਿਸ ਤਰੀਕੇ ਦੇ ਨਾਲ ਸ਼ਿਵਰਾਜ ਜੀ ਆਉਂਦੇ ਨੇ, ਬਾਅਦ ਚ ਉੱਥੇ ਜਾ ਕੇ ਕਹਿੰਦੇ ਨੇ ਜੀ ਮਾਈਨਿੰਗ ਕਰਕੇ ਹੋ ਗਿਆ। BJP ਦੇ ਲੀਡਰ ਵੀ ਉਸ ਦਿਨ ਬਾਹਰ ਆ ਕੇ ਇਹੀ ਕਹਿ ਰਹੇ, ਕਹਿੰਦੇ ਜੀ ਕਿਸਾਨ ਕਹਿ ਰਹੇ ਮਾਈਨਿੰਗ ਕਰਕੇ ਹੋਇਆ।
ਮੈਨੂੰ ਸ਼ਿਵਰਾਜ ਜੀ ਨਾ ਪਹਿਲਾਂ ਆਏ ਆ ਕਿਤੇ ਤੇ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਸਥਿਤੀ ਦਾ ਪਤਾ ਸੀਗਾ। ਨੇਕ ਇਨਸਾਨ ਨੇ, ਉਹਦੇ 'ਚ ਮੈਂ ਇਹ ਵੀ ਕਹਿ ਸਕਦਾ। ਪਰ ਇੱਥੇ ਜਿਹੜੇ ਸੱਜਣ ਮਿਲੇ ਸੀ ਉਹਨਾਂ ਨੇ ਆ ਪੰਜਾਬ ਦਾ ਦੁੱਖ ਨਹੀਂ ਦੱਸਿਆ, ਪੰਜਾਬ 'ਚ ਕਿਸ ਗੱਲ ਵਿੱਚ ਹੁਣ ਹੋਣਾ ਹੈ, ਸਾਡੀ ਸਹਾਇਤਾ ਕੀ ਕੀਤੀ ਜਾ ਸਕਦੀ ਹੈ। ਉਹ ਜਿਹੜੇ ਉਹਨਾਂ ਕੋਲੇ ਪੱਖ ਕਰਨ ਵਾਲੇ ਸੀਗੇ ਉਹ ਪਾਰਟੀ ਤੌਰ ਤੇ ਉਹਨਾਂ ਨੇ ਦੂਸਰੀ ਪਾਰਟੀ ਨੂੰ ਭੰਡਣ ਤੋਂ ਗਾਂਹ।
ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ Mann ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ BJP ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਨਹੀਂ ਮੁੰਡੀਆਂ ਕੌਣ, ਮੈਨੂੰ ਤਾਂ ਪਤਾ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ, ਅਸੀਂ ਸਾਰੇ ਹੀ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਸੀ, ਖੜ੍ਹੇ ਹਾਂ, ਖੜ੍ਹੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤਾਂ ਉਸਦਾ ਮੋਦੀ ਸਾਹਿਬ ਨੂੰ ਤਾਂ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ BJP ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ ਵੀਹ ਹਜ਼ਾਰ ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਨੂੰ ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹੜਾ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ ਵੀਹ ਹਜ਼ਾਰ ਕਰੋੜ ਦਾ ਰਿਲੀਫ ਫੰਡ ਦੇਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਤ ਪਰਿਵਾਰਾਂ ਦੀ, ਇਸ ਕਿਸਾਨ ਭਰਾਵਾਂ ਦੀ, ਇਹਨਾਂ ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਨ 'ਤੇ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ। ਪਰ ਜੇ ਮੈਂ ਮੰਗ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਜੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸੁਨੀਲ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ, ਇਹਨਾਂ ਨੂੰ ਨਹੀਂ ਪਸੰਦ ਆ ਰਹੇ। ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ BJP ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ। ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ?
ਜੀ, ਕਿੱਦਾਂ ਦੀ ਸਿਹਤ ਹੈ ਸੀਐਮ ਸਾਹਿਬ ਦੀ?
Mann ਸਾਹਿਬ ਦੀ ਠੀਕ ਹੈ, ਦਿਹਾੜੀ ਡੰਗ ਵਿੱਚ ਉਹਨਾਂ ਨੂੰ ਛੁੱਟੀ ਵੀ ਮਿਲ ਜਾਊਗੀ। ਕੁਛ ਅੱਜ ਟੈਸਟ ਟੂਸਟ ਕਰਾਉਣ ਵਾਸਤੇ ਹੁਣ ਗਏ ਨੇ।
ਅ, ਅੱਜ ਛੁੱਟੀ ਦੇ ਕੋਈ ਚਾਂਸ ਲੱਗ ਰਹੇ ਨੇ ਜੀ?
ਅੱਜ ਹੋ ਜਾਣੀ ਚਾਹੀਦੀ ਹੈ ਨਿਕਲ ਤੱਕ।
ਅੱਛਾ ਜੀ, ਗੱਲਬਾਤ ਤੁਹਾਡੀ ਹੋ ਪਾਈ ਸੀਐਮ ਸਾਹਿਬ ਨਾਲ?
ਹੁਣ ਬ- ਇਹੀ ਹੋਇਆ ਸੀ ਵੀ ਟੈਸਟ ਕਰਾਉਣ ਚੱਲੇ ਆ ਅਸੀਂ ਉਧਰ।
ਅੱਛਾ ਜੀ।
ਹਾਂ।
ਤੁਸੀਂ ਪੰਜਾਬ ਦੇ ਹਾਲਾਤਾਂ ਦੀ ਗੱਲ ਕੀਤੀ ਹੁਣ, ਪੰਜਾਬ ਦੇ ਹਾਲਾਤ ਦੱਸੇ।
ਅ, ਨਹੀਂ ਜੀ, ਉਹ ਉਹ ਟੈਸਟ ਕਰਾਉਣ ਚੱਲੇ ਸੀਗੇ, ਨਿਕਲੇ ਸੀਗੇ ਉਹਦੇ ਉੱਤੇ।
ਅੱਛਾ, ਅੱਜ ਕੋਈ ਗੱਲਬਾਤ ਨਹੀਂ ਹੋਈ ਜੀ ਫਿਰ?
ਵੇਲ ਤੇ ਬਸ ਫਤਿਹ ਹੀ ਹੈ।
ਕੋਈ ਗੱਲਬਾਤ ਨਹੀਂ?
ਗੱਲਬਾਤ
ਕਹਿ ਰਹੇ ਹੈ ਕਿ ਅੱਜ ਛੁੱਟੀ ਵੀ ਮਿਲ ਅੱਜ ਛੁੱਟੀ ਹੋ
ਹੋ ਜੂਗੀ ਜੀ। ਉਹ ਕਹਿੰਦੇ ਸੀ ਨਾ, ਫਿਰ ਉਹ ਡਾਕਟਰ ਕਹਿੰਦੇ ਵੀ ਅਸੀਂ ਉਧਰ ਚੱਲੇ ਆ ਜੀ, ਫਿਰ ਰੋਕਿਆ ਨਹੀਂ ਉਹਨਾਂ ਨੇ।
ਕੰਗ ਜੀ, ਤੁਸੀਂ ਮਿਲ ਕੇ ਆਏ ਹੋ, ਖੁੱਡੀਆਂ ਸਾਹਿਬ ਗਏ ਸੀਗੇ ਨਾਲ, ਤੇ ਤੁਸੀਂ ਦੱਸ ਦਿਓ ਕਿ ਕਿਆ ਕੀ ਗੱਲਬਾਤ ਹੋਈ ਔਰ
ਸਰ, ਥੋੜ੍ਹਾ
ਟੈਸਟ ਟੈਸਟ
ਥੋੜ੍ਹਾ ਜਿਹਾ।
ਟੈਸਟ ਕਰਾਉਣ ਹੀ ਗਏ ਆ ਨਾ ਜੀ ਉਹ। ਗੱਲਬਾਤ ਅੱਜ ਨਹੀਂ ਕੋਈ, ਹਾਂ, ਬਸ ਫਤਿਹ ਬੁਲਾਈ।
ਕੰਗ ਸਾਹਿਬ, ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ?
ਨਹੀਂ, ਐਕਚੁਅਲ ਚ ਨਾ ਜਿਸ ਤਰ੍ਹਾਂ ਖੁੱਡੀਆਂ ਸਾਹਿਬ ਨੇ ਦੱਸਿਆ, ਉਹਨਾਂ ਦੇ ਕੁਝ ਟੈਸਟ ਹੋਣੇ ਸੀ, ਤੋ ਆਲਰੇਡੀ ਟੈਸਟ ਵਾਸਤੇ ਜਾ ਰਹੇ ਸੀ ਸਿਰਫ।
ਉਦੋਂ ਫਿਰ ਨਾਲ ਡਾਕਟਰਾਂ ਦੀ ਟੀਮ, ਉੱਥੇ ਖੜਨਾ ਵੀ ਚੰਗਾ ਨਹੀਂ ਲੱਗਦਾ।
ਪਰ ਡਾਕਟਰ ਸਾਹਿਬ ਨੇ ਕਿਹਾ ਵੀ ਅੱਜ ਸ਼ਾਮ ਤੱਕ ਮੋਸਟ ਪ੍ਰੋਬਬਲੀ ਛੁੱਟੀ ਅੱਜ ਹੋ ਜਾਊਗੀ। ਵੈਸੇ ਤੰਦਰੁਸਤ ਹੈ, ਐਸੀ ਕੋਈ
ਠੀਕ ਹੈ ਜੀ।
ਸਿਹਤ ਕਾਫੀ ਸੁਧਾਰ ਹੈ ਅੱਗੇ ਨਾਲੋਂ, ਸ਼ਾਮ ਤੱਕ ਛੁੱਟੀ ਕਰ ਦੇਣਗੇ।
ਇੱਕ ਖੁੱਡੀਆਂ ਸਾਹਿਬ, ਜਦੋਂ ਪੀਐਮ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ, ਮੁੰਡੀਆਂ ਸਾਹਿਬ ਕਹਿੰਦੇ ਕਿ ਮੇਰੀ ਅੱਖਾਂ ਦੇ ਵਿੱਚ ਅੱਥਰੂ ਆ ਗਏ ਸੀ, ਜਿਸ ਢੰਗ ਦਾ ਵਤੀਰਾ ਉਹਨਾਂ ਦੇ ਨਾਲ ਪੀਐਮ ਸਾਹਿਬ ਦਾ ਸੀ।
ਕਹਿੰਦੇ ਮੋਬਾਈਲ ਫੜ ਕੇ ਰੱਖ ਲਏ ਜੀ ਸਾਡੇ, ਸਾਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਸਾਨੂੰ ਮੀਟਿੰਗਾਂ 'ਚ ਨਹੀਂ ਹਿੱਸਾ
ਅੱਗੇ ਨਹੀਂ ਜਾਣ ਦਿੱਤਾ, ਬੋਲਣ ਤੱਕ।
ਉਹ ਦੇਖੋ, ਮੋਬਾਈਲ ਵਗੈਰਾ ਤਾਂ ਮੈਨੂੰ ਨਹੀਂ ਪਤਾ ਕਿਸ ਹਿਸਾਬ ਸਾਰਿਆਂ ਦੇ ਰੱਖ ਲੈਂਦੇ ਨੇ।
ਲੈਣ ਦਿੱਤਾ ਗਿਆ।
ਤੋ ਜਿਹੜੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਫੇਰੀ ਸੀ ਨਾ, ਉਹ ਹਮਦਰਦੀ ਜੀ ਵਾਲੀ ਨਹੀਂ ਸੀ, ਬੇਗਾਨਗੀ ਜੀ ਵਾਲੀ ਸੀਗੀ। ਅ, ਉਹਦਾ ਸਵਾਰ ਕੇ ਕੋਈ ਪੱਖ ਸੁਣਿਆ ਨਹੀਂ ਗਿਆ ਪੰਜਾਬ ਦਾ।
ਹੂੰ ਜੀ।
ਤੇ ਜਿਹੜਾ ਸੋਲਾਂ ਸੌ ਕਰੋੜ ਦਾ ਪੈਕੇਜ ਮਿਲਿਆ, ਲੱਗਦਾ ਵੀ ਕਿਉਂਕਿ ਦੋ ਹਜ਼ਾਰ ਕਰੋੜ ਦਾ ਤਾਂ ਵੈਸੇ ਹੀ ਨੁਕਸਾਨ ਹੋ ਗਿਆ ਜੀ।
ਨਹੀਂ ਜੀ, ਦੋ ਹਜ਼ਾਰ ਕਰੋੜ ਦਾ ਕਿਉਂ ਹੋਇਆ? ਵੀਹ ਹਜ਼ਾਰ, ਦੋ ਹਜ਼ਾਰ ਦਾ ਕਦੇ ਅਜਨਾਲੇ ਜ਼ਿਲ੍ਹੇ ਦਾ ਹੋ ਗਿਆ। ਅਜਨਾਲੇ ਜ਼ਿਲ੍ਹੇ ਦਾ ਉਹਨਾਂ ਨੇ ਅਜਨਾਲੇ ਹਲਕੇ ਦਾ ਜਿਹੜਾ ਦਿੱਤਾ ਸੀ ਨਾ। ਵੈਸੇ ਤੁਸੀਂ ਮ, ਸੜਕਾਂ ਖਰਾਬ ਹੋ ਗਈਆਂ, ਬਿਲਡਿੰਗਾਂ ਖਰਾਬ ਹੋ ਗਈਆਂ, ਦੋ ਹਜ਼ਾਰ ਕਰੋੜ ਤੋਂ ਵੱਧ ਤਾਂ ਤੁਸੀਂ ਖੇਤੀ ਦਾ ਪੰਜ ਲੱਖ ਏਕੜ ਹੋ ਗਿਆ ਜੀ। ਪਸ਼ੂ ਕਿੰਨੇ ਆ? ਪੰਜਾਹ ਮੌਤਾਂ ਹੋ ਗਈਆਂ, ਪ- ਪਚਵੰਜਾ ਦੇ ਨੇੜੇ ਹੀ ਪਹੁੰਚ ਗਈਆਂ ਹੈਗੀਆਂ। ਤੋ ਦੋ ਹਜ਼ਾਰ ਕਰੋੜ ਆਪਾਂ ਉਹਨੂੰ ਕਿਵੇਂ ਗਿਣਾਂਗੇ? ਵੈਸੇ ਅਸ- ਅ, ਦੋ ਹਜ਼ਾਰ ਪਿੰਡ ਪ੍ਰਭਾਵਿਤ ਹੋ ਗਿਆ, ਜੇ ਸੋਲਾਂ ਸੌ ਨੂੰ ਕਰੋ ਤਾਂ ਅੱਸੀ ਲੱਖ ਹੀ ਆ ਰਿਹਾ ਜੇ ਪਿੰਡ ਨੂੰ ਇੱਕ ਨੂੰ ਕਿਸੇ ਹੁੰਦਾ। ਪਿੰਡਾਂ ਦੀ ਤੁਸੀਂ ਹਾਲਾਤ ਦੇਖੇ ਹੋਣੇ ਆ ਕਿਸ ਤਰ੍ਹਾਂ ਦੇ ਹੋ ਗਏ, ਕਿ ਅੱਸੀ ਲੱਖ ਰੁਪਈਏ ਨਾਲ ਉਹਦਾ ਕੋਈ ਇੱਕ ਦੋ ਚਾਰ ਘਰਾਂ ਦਾ ਵੀ ਸੰਵਰਨਾ ਔਖਾ। ਗਰੀਬ ਲੋਕ ਉੱਜੜ ਗਏ ਆ, ਉਹਨਾਂ ਦੇ ਘਰ ਜਿਹੜੇ ਅ, ਸਾਰੀ ਉਮਰ 'ਚ ਵਿਚਾਰਾ ਦੋ ਕਮਰੇ ਪਾਉਂਦਾ, ਤੇ ਉਹ ਉਹਨਾਂ ਦੇ ਵਾਸਤੇ ਸਰਕਾਰ ਕੁਛ ਕਰੂਗੀ ਤਾਂ ਤਾਂ ਹੀ।
ਕਹਿੰਦੇ ਹਿੰਦੀ ਸਮਝ ਨਹੀਂ ਆਉਂਦੀ ਪੀਐਮ ਦੀ, ਇਸ ਤਰ੍ਹਾਂ ਦੀ ਸ਼ਬਦਾਵਲੀ ਸੀ।
ਨਹੀਂ, ਉਸ ਤਰ੍ਹਾਂ ਉਹਨਾਂ ਨੇ ਜਦੋਂ ਮੰਤਰੀ ਜੀ ਨੇ ਕਿਹਾ ਨਾ ਵੀ ਮੰਤਰੀ ਜੀ ਨੇ ਕਿਹਾ ਅਭੀ ਤੁਹਾਡਾ ਧੰਨਵਾਦ ਜਿਹੜਾ ਦੇ ਆ, ਪਰ ਇਹ ਬਹੁਤ ਥੋੜ੍ਹਾ ਹੈ, ਤੁਸੀਂ ਹੋਰ ਕਰੋ।
ਹੂੰ
ਤੋ ਕਹਿੰਦੇ ਮੈਂ ਹਿੰਦੀ 'ਚ ਬੋਲ ਦਿੱਤਾ, ਬਸ ਇੰਨਾ ਉਹਨਾਂ ਨੇ ਸਮਝ ਨਾ ਸਮਝ ਹਿੰਦੀ 'ਚ ਬੋਲ ਦਿੱਤਾ ਹੈਗਾ। ਹੁਣ ਉਹਨੂੰ ਕਿਵੇਂ ਵੀ ਲਾ ਲਓ, ਵੀ ਨਾ ਸਮਝ ਵਾਲੀ ਲਾ ਲਓ, ਸਮਝ ਵਾਲੀ ਲਾ ਲਓ।
ਹੂੰ
ਜੇ ਉਹੀ ਗੱਲ ਆ ਕਿ ਤਾਮਿਲਨਾਡੂ 'ਚ ਗਏ ਹੁੰਦੇ ਪ੍ਰਧਾਨ ਮੰਤਰੀ ਸਾਹਿਬ ਕਹਿ ਸਕਦੇ ਵੀ ਮੈਂ ਹਿੰਦੀ 'ਚ ਬੋਲ ਸਕਦਾ। ਉਹ ਤਾਂ ਜਿੱਥੋਂ ਦੀ ਭਾਸ਼ਾ ਉੱਥੋਂ ਦੀ ਬੰਦਾ ਬੋਲਣੀ ਚਾਹੂਗਾ ਬੋਲੂਗਾ। ਅਸੀਂ ਪੰਜਾਬੀ ਹਾਂ, ਪੰਜਾਬੀ ਤੇ ਪੰਜਾਬੀ ਹੋਣ ਦੇ ਮਾਣ ਹੈ। ਸਾਡਾ ਵਿਰਸਾ ਵੱਡਾ ਹੈ, ਸਾਡਾ ਸੱਭਿਆਚਾਰ ਵੱਡਾ ਹੈ,
ਹੂੰ
ਸਾਡੀਆਂ ਲਿਖਤਾਂ ਵੱਡੀਆਂ ਹੈ ਜੀ, ਉਹਦੇ 'ਚ ਤਾਂ ਕੋਈ ਸ਼ੱਕ ਨਹੀਂ।
ਹਾਂਜੀ।
ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਖੇਤੀਬਾੜੀ ਮੰਤਰੀ ਆਉਂਦੇ ਨੇ,
ਜੇ ਵਾਰਿਸ ਸ਼ਾਹ ਹੋਰੀ ਹੋਏ ਹੈ, ਬਾਬਾ ਬੁੱਲ੍ਹੇ ਸ਼ਾਹ ਹੋਰੀ ਹੋਏ ਹੈ, ਗੁਰੂ ਸਾਹਿਬਾਨ ਹੋਏ ਆ, ਪੰਜਾਬੀ ਗੁਰਮੁਖੀ ਬੋਲੀ ਲਿਪੀ ਨੂੰ ਤੇ ਪੰਜਾਬੀ ਬੋਲੀ ਨੂੰ ਤਾਂ ਬਹੁਤ ਵੱਡਾ ਸਥਾਨ ਮਿਲਿਆ ਹਰ ਇੱਕ ਥਾਂ ਤੇ, ਐਡੇ ਵੱਡੇ ਗ੍ਰੰਥ ਛਪੇ ਨੇ।
ਗਵਰਨਰ ਸਾਹਿਬ ਕਹਿ ਰਹੇ ਟੋਕਨ ਹੈ, ਐਡਵਾਂਸ ਟੋਕਨ ਆਇਆ ਵੀ ਜਿਹੜੇ ਰਾਹਤ ਕਾਰਜ ਚੱਲ ਰਹੇ ਤੇਜ਼ੀ ਨਾਲ ਚੱਲਣ, ਅੱਗੇ ਹੋਰ ਵੀ ਅਮਾਉਂਟ ਆਏਗਾ।
ਚਲੋ ਤਾਂ ਵੀ ਠੀਕ ਆ, ਅਸੀਂ ਤਾਂ ਉਮੀਦ ਕਰਦੇ ਹਾਂ। ਹਮੇਸ਼ਾ ਪੰਜਾਬ ਇਸ ਦੇਸ਼ ਦੇ ਨਾਲ ਖੜਾ ਰਿਹਾ, ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਦੀ ਸੁਰੱਖਿਆ, ਜੇ ਇਹਦੇ 'ਚ ਭੁੱਖਮਰੀ ਵੀ ਸੀ ਦੇਸ਼ ਤਾਂ ਪੰਜਾਬ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਵੀ ਜਿਹੜਾ ਅਨਾਜ ਜੇ ਅਸੀਂ ਵਾਫਰ ਕੀਤਾ ਹੈਗਾ ਤਾਂ ਉਹ ਪੰਜਾਬ ਦਾ ਉਹਦੇ ਵਿੱਚ ਵੱਡਾ ਹਿੱਸਾ ਹੈ।
ਜਿਸ ਤਰੀਕੇ ਦੇ ਨਾਲ ਸ਼ਿਵਰਾਜ ਜੀ ਆਉਂਦੇ ਨੇ, ਬਾਅਦ ਚ ਉੱਥੇ ਜਾ ਕੇ ਕਹਿੰਦੇ ਨੇ ਜੀ ਮਾਈਨਿੰਗ ਕਰਕੇ ਹੋ ਗਿਆ। BJP ਦੇ ਲੀਡਰ ਵੀ ਉਸ ਦਿਨ ਬਾਹਰ ਆ ਕੇ ਇਹੀ ਕਹਿ ਰਹੇ, ਕਹਿੰਦੇ ਜੀ ਕਿਸਾਨ ਕਹਿ ਰਹੇ ਮਾਈਨਿੰਗ ਕਰਕੇ ਹੋਇਆ।
ਮੈਨੂੰ ਸ਼ਿਵਰਾਜ ਜੀ ਨਾ ਪਹਿਲਾਂ ਆਏ ਆ ਕਿਤੇ ਤੇ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਸਥਿਤੀ ਦਾ ਪਤਾ ਸੀਗਾ। ਨੇਕ ਇਨਸਾਨ ਨੇ, ਉਹਦੇ 'ਚ ਮੈਂ ਇਹ ਵੀ ਕਹਿ ਸਕਦਾ। ਪਰ ਇੱਥੇ ਜਿਹੜੇ ਸੱਜਣ ਮਿਲੇ ਸੀ ਉਹਨਾਂ ਨੇ ਆ ਪੰਜਾਬ ਦਾ ਦੁੱਖ ਨਹੀਂ ਦੱਸਿਆ, ਪੰਜਾਬ 'ਚ ਕਿਸ ਗੱਲ ਵਿੱਚ ਹੁਣ ਹੋਣਾ ਹੈ, ਸਾਡੀ ਸਹਾਇਤਾ ਕੀ ਕੀਤੀ ਜਾ ਸਕਦੀ ਹੈ। ਉਹ ਜਿਹੜੇ ਉਹਨਾਂ ਕੋਲੇ ਪੱਖ ਕਰਨ ਵਾਲੇ ਸੀਗੇ ਉਹ ਪਾਰਟੀ ਤੌਰ ਤੇ ਉਹਨਾਂ ਨੇ ਦੂਸਰੀ ਪਾਰਟੀ ਨੂੰ ਭੰਡਣ ਤੋਂ ਗਾਂਹ।
ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ Mann ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ BJP ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਨਹੀਂ ਮੁੰਡੀਆਂ ਕੌਣ, ਮੈਨੂੰ ਤਾਂ ਪਤਾ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ, ਅਸੀਂ ਸਾਰੇ ਹੀ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਸੀ, ਖੜ੍ਹੇ ਹਾਂ, ਖੜ੍ਹੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤਾਂ ਉਸਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ BJP ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ ਵੀਹ ਹਜ਼ਾਰ ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਨੂੰ ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹੜਾ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ।